ਆਮ ਤੌਰ 'ਤੇ ਬਹੁਤ ਹੀ ਜ਼ਿਆਦਾ ਵੱਧ ਰਹੀ ਸ਼ੂਗਰ ਅਤੇ ਬੀ ਪੀ ਦੀ ਸਮੱਸਿਆ ਕਰਕੇ ਕਈ ਲੋਕ ਘਿਓ ਅਤੇ ਖੰਡ ਦੀ ਕੋਈ ਵੀ ਬਣੀ ਹੋਈ ਚੀਜ਼ ਖਾਣ ਤੋਂ ਬਹੁਤ ਜ਼ਿਆਦਾ ਪਰਹੇਜ਼ ਕਰਦੇ ਨੇ, ਪਰ ਜੋ ਅੱਜ ਮੈਂ ਤੁਹਾਡੇ ਨਾਲ ਇਹ ਪਿੰਨੀਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ, ਨਾ ਤਾਂ ਆਪਾਂ ਇਹਦੇ ਵਿੱਚ ਘਿਓ ਦੀ ਵਰਤੋਂ ਕੀਤੀ ਆ ਤੇ ਨਾ ਹੀ ਗੁੜ, ਖੰਡ ਤੇ ਮਿਸ਼ਰੀ, ਕਿਸੇ ਵੀ ਚੀਜ਼ ਦੀ ਆਪਾਂ ਵਰਤੋਂ ਨਹੀਂ ਕੀਤੀ। ਦੋ ਤੋਂ ਤਿੰਨ ਚੀਜ਼ਾਂ ਵਰਤ ਕੇ ਆਪਾਂ ਇਹ ਪਿੰਨੀਆਂ ਤਿਆਰ ਕੀਤੀਆਂ ਨੇ ਤੇ ਬੜੇ ਹੀ ਆਸਾਨ ਤਰੀਕੇ ਨਾਲ ਇਹ ਪਿੰਨੀਆਂ ਬਣਾਈਆਂ ਨੇ। ਇਹ ਪਿੰਨੀਆਂ ਬਣਾਉਣ ਵਾਸਤੇ ਮੈਂ ਦੋ ਕੌਲੀਆਂ ਭੁੱਜੇ ਹੋਏ ਛੋਲੇ ਲਏ ਨੇ। ਤੁਸੀਂ ਛੋਲੇ ਜ਼ਿਆਦਾ ਵੀ ਲੈ ਸਕਦੇ ਜੇ। ਹੁਣ ਇਹਦੇ ਵਿੱਚ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਬਦਾਮ ਪਾ ਸਕਦੇ ਜੇ, ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਕੱਲੇ ਭੁੱਜੇ ਹੋਏ ਛੋਲਿਆਂ ਦੀ ਵਰਤੋਂ ਕਰ ਸਕਦੇ ਜੇ, ਪਰ ਮੈਂ ਇੱਥੇ ਦਸ ਤੋਂ ਪੰਦਰਾਂ ਬਦਾਮ ਲਏ ਨੇ। ਤੁਸੀਂ ਇਸ ਦੀ ਜਗ੍ਹਾ ਤੇ ਕਾਜੂ ਜਾਂ ਫੁੱਲ ਮਖਾਣੇ ਵੀ ਲੈ ਸਕਦੇ ਜੇ। ਥੋੜ੍ਹੇ ਜਿਹੇ ਇਹਦੇ ਵਿੱਚ ਮੈਂ ਮਗਜ ਪਾ ਦਿੱਤੇ ਨੇ, ਬਿਲਕੁਲ ਦੋ ਚਮਚ ਦੇ ਕਰੀਬ ਮੈਂ ਮਗਜ ਪਾਏ ਨੇ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ, ਪਰ ਇਹਨਾਂ ਨੂੰ ਮਿੱਠਾ ਬਣਾਉਣ ਵਾਸਤੇ ਮੈਂ ਇਹਦੇ ਵਿੱਚ ਵੀਹ ਤੋਂ ਪੱਚੀ ਖਜੂਰ ਲੈ ਲਈ ਆ। ਖਜੂਰਾਂ ਦੇ ਵਿੱਚੋਂ ਆਪਾਂ ਇਹਨਾਂ ਦੇ ਬੀਜ ਅਲੱਗ ਕਰ ਦਾਂਗੇ ਤੇ ਫਿਰ ਇਹਨਾਂ ਦੀ ਵਰਤੋਂ ਕਰਾਂਗੇ। ਖਜੂਰ ਦੇ ਵਿੱਚ ਕੁਦਰਤੀ ਮਿਠਾਸ ਹੁੰਦੀ ਆ, ਇਸ ਕਰਕੇ ਆਪਾਂ ਨੂੰ ਇਹਨਾਂ ਪਿੰਨੀਆਂ ਦੇ ਵਿੱਚ ਹੋਰ ਕੋਈ ਵੀ ਮਿੱਠੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਆ। ਆਪਾਂ ਕੱਲੀਆਂ ਖਜੂਰਾਂ ਪਾ ਕੇ ਹੀ ਇਹ ਪਿੰਨੀਆਂ ਤਿਆਰ ਕਰਾਂਗੇ। ਤੁਸੀਂ ਵੇਖਿਓ ਕਿੰਨੀ ਜਲਦੀ ਇਹ ਪਿੰਨੀਆਂ ਬਣ ਜਾਂਦੀਆਂ ਨੇ ਤੇ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਪਿੰਨੀਆਂ ਆਪਾਂ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜੋ ਇਹ ਭੁੱਜੇ ਹੋਏ ਛੋਲੇ ਲਏ ਨੇ, ਇਹਨਾਂ ਨੂੰ ਆਪਾਂ ਭੁੰਨ ਲੈਣਾ ਹੈ। ਵੈਸੇ ਤਾਂ ਪਹਿਲਾਂ ਹੀ ਭੁੱਜੇ ਹੋਏ ਨੇ, ਪਰ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਇੱਕ ਵਾਰ ਭੁੰਨ ਲਾਂਗੇ ਤਾਂ ਜੋ ਜੇਕਰ ਇਹਦੇ ਵਿੱਚ ਥੋੜ੍ਹਾ ਬਹੁਤ ਵੀ ਸਿੱਲਾਪਣ ਹੋਵੇਗਾ, ਸਲਾਬਾ ਹੋਵੇਗਾ ਤਾਂ ਉਹ ਚਲਾ ਜਾਵੇਗਾ, ਜਿਹਦੇ ਨਾਲ ਆਪਾਂ ਨੂੰ ਇਹ ਗ੍ਰਾਈਂਡ ਕਰਨੇ ਥੋੜ੍ਹੇ ਸੌਖੇ ਹੋ ਜਾਣਗੇ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਸਿਰਫ ਇਹਨੂੰ ਆਪਾਂ ਇੱਕ ਮਿੰਟ ਤੱਕ ਹੀ ਭੁੰਨਣਾ ਹੈ, ਇਸ ਤੋਂ ਜ਼ਿਆਦਾ ਨਾ ਭੁੰਨਿਓ। ਭੁੰਨਣ ਦੇ ਨਾਲ ਜਿਹੜੇ ਮਗਜ ਹੁੰਦੇ ਨੇ ਉਹ ਥੋੜ੍ਹੇ ਫੁੱਲ ਜਾਂਦੇ ਨੇ ਤੇ ਉਹਨਾਂ ਦਾ ਜੋ ਟੇਸਟ ਹੈ ਉਹ ਵੀ ਬਹੁਤ ਵਧੀਆ ਹੁੰਦਾ ਹੈ। ਸਿਰਫ ਇਹਨੂੰ ਮੈਂ ਦਸ ਪੰਦਰਾਂ ਸਕਿੰਟ ਹੋਰ ਭੁੰਨਾਂਗੀ ਤੇ ਇਹਦੇ ਵਿੱਚ ਜੋ ਮਗਜ ਨੇ ਉਹ ਕਾਫੀ ਹੱਦ ਤੱਕ ਭੁੱਜ ਚੁੱਕੇ ਨੇ। ਤੁਸੀਂ ਜੇਕਰ ਚਾਹੋ ਤਾਂ ਤੁਸੀਂ ਇਹਦੇ ਵਿੱਚ ਇਕੱਲੇ ਭੁੱਜੇ ਛੋਲਿਆਂ ਦੀ ਵਰਤੋਂ ਕਰ ਸਕਦੇ ਜੇ, ਜਾਂ ਤੁਸੀਂ ਵੇਸਣ ਨੂੰ ਵੀ ਭੁੰਨ ਕੇ ਵਰਤ ਸਕਦੇ ਜੇ। ਜੇਕਰ ਘਿਓ ਵਿੱਚ ਭੁੰਨਣਾ ਹੋਵੇ ਤਾਂ ਤੁਸੀਂ ਘਿਓ ਵਿੱਚ ਭੁੰਨ ਸਕਦੇ ਜੇ ਵੇਸਣ ਨੂੰ, ਜਾਂ ਫਿਰ ਸੁੱਕਾ ਹੀ ਭੁੰਨ ਕੇ ਤੁਸੀਂ ਇਹ ਪਿੰਨੀਆਂ ਤਿਆਰ ਕਰ ਸਕਦੇ ਜੇ। ਦੇਖੋ ਮਗਜ ਚੰਗੀ ਤਰ੍ਹਾਂ ਫੁੱਲ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੜਾਹੀ ਵਿੱਚੋਂ ਬਾਹਰ ਕੱਢ ਦਾਂਗੇ। ਗੈਸ ਮੈਂ ਬੰਦ ਕਰ ਦਿੱਤਾ ਹੈ। ਬੰਦ ਗੈਸ ਕਰਕੇ ਵੀ ਇਹਨੂੰ ਥੋੜ੍ਹਾ ਜਿਹਾ ਹਿਲਾ ਦਿਓ, ਕਿਉਂਕਿ ਕੜਾਹੀ ਕਾਫੀ ਗਰਮ ਹੋਣ ਕਰਕੇ ਸੜਨ ਲੱਗ ਜਾਂਦੇ ਨੇ।
ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਠੰਡਾ ਕਰਕੇ ਫੇਰ ਗ੍ਰਾਈਂਡ ਕਰਾਂਗੇ। ਜੇਕਰ ਇਸੇ ਤਰ੍ਹਾਂ ਇਹਨਾਂ ਨੂੰ ਗਰਮ-ਗਰਮ ਗ੍ਰਾਈਂਡ ਕਰਾਂਗੇ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਭਾਫ ਬਣ ਜਾਂਦੀ ਹੈ ਗ੍ਰਾਈਂਡਰ ਦੇ ਵਿੱਚ, ਫਿਰ ਉਹ ਪਿੰਨੀਆਂ ਬਹੁਤ ਜਲਦੀ ਖਰਾਬ ਹੋ ਜਾਂਦੀਆਂ ਨੇ। ਤੇ ਜੋ ਖਜੂਰ ਨੇ, ਜੇਕਰ ਤੁਸੀਂ ਚਾਹੋ ਤਾਂ ਇਹਨੂੰ ਥੋੜ੍ਹਾ ਕੱਟ ਕੇ ਫੇਰ ਗ੍ਰਾਈਂਡ ਕਰ ਸਕਦੇ ਜੇ, ਜਾਂ ਤੁਸੀਂ ਇਹਨਾਂ ਨੂੰ ਸਾਬਤ ਵੀ ਗ੍ਰਾਈਂਡ ਕਰ ਸਕਦੇ ਜੇ। ਸਭ ਤੋਂ ਪਹਿਲਾਂ ਆਪਾਂ ਚਣਿਆਂ ਨੂੰ ਗ੍ਰਾਈਂਡ ਕਰਾਂਗੇ। ਚਣਿਆਂ ਦੇ ਸਾਡੀ ਸਿਹਤ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ। ਕਿਸੇ ਨਾ ਕਿਸੇ ਰੂਪ ਵਿੱਚ ਆਪਾਂ ਨੂੰ ਭੁੱਜੇ ਹੋਏ ਚਣਿਆਂ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। ਚਣਿਆਂ ਨੂੰ ਮੈਂ ਗ੍ਰਾਈਂਡ ਕਰ ਲਿਆ ਏ। ਇਹਨਾਂ ਨੂੰ ਆਪਾਂ ਕਿਸੇ ਮਿਕਸਿੰਗ ਬੋਲ ਦੇ ਵਿੱਚ ਕੱਢ ਦਾਂਗੇ ਤੇ ਇਸੇ ਗ੍ਰਾਈਂਡਰ ਦੇ ਵਿੱਚ ਇਸੇ ਤਰ੍ਹਾਂ ਆਪਾਂ ਇਹ ਜੋ ਖਜੂਰ ਲਏ ਨੇ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਖਜੂਰ ਦੇ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ, ਜਿਵੇਂ fibre, iron, protein, antioxidant, calcium. ਇਹ ਸਭ ਤੱਤ ਜੋ ਨੇ ਸਾਡੇ ਸਰੀਰ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ। ਜੋੜਾਂ ਦੇ ਦਰਦਾਂ ਦੀ ਜਿਨ੍ਹਾਂ ਨੂੰ ਸਮੱਸਿਆ ਹੋਵੇ, ਉਹ ਵੀ ਖਜੂਰ ਦੀ ਵਰਤੋਂ ਕਰ ਸਕਦੇ ਨੇ। ਖਜੂਰ ਦੇ ਵਿੱਚ ਫੈਟ ਬਿਲਕੁਲ ਨਹੀਂ ਹੁੰਦੀ। ਤੁਸੀਂ ਦੇਖੋ, ਜਿਸ ਤਰ੍ਹਾਂ ਮੈਂ ਖਜੂਰ ਗ੍ਰਾਈਂਡ ਕੀਤੇ ਨੇ, ਬਿਲਕੁਲ ਇਸੇ ਤਰ੍ਹਾਂ ਤੁਸੀਂ ਖਜੂਰ ਗ੍ਰਾਈਂਡ ਕਰ ਲੈਣੇ ਨੇ। ਥੋੜ੍ਹੇ ਜਿਹੇ ਆਪਾਂ ਦਰਦਰੇ ਰੱਖੇ ਨੇ, ਬਿਲਕੁਲ ਉਹਨਾਂ ਦਾ ਪੇਸਟ ਨਹੀਂ ਬਣਾਇਆ। ਜੇਕਰ ਤੁਸੀਂ ਪੇਸਟ ਬਣਾਉਣਾ ਹੋਵੇ, ਤੁਸੀਂ ਇਹਦੇ ਵਿੱਚ ਇੱਕ ਦੋ ਚਮਚ ਦੁੱਧ ਪਾ ਸਕਦੇ ਜੇ। ਜੋ ਆਪਾਂ ਭੁੱਜੇ ਹੋਏ ਚਣੇ ਲਏ ਸੀ, ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਅਲੱਗ ਕੱਢ ਲਿਆ ਏ। ਅਲੱਗ ਇਸ ਕਰਕੇ ਕੱਢਿਆ ਹੈ ਕਿ ਇੱਕਦਮ ਆਪਾਂ ਇਹਦੇ ਵਿੱਚ ਖਜੂਰ ਮਿਕਸ ਨਹੀਂ ਕਰਨੇ। ਥੋੜ੍ਹੇ ਜਿਹੇ ਆਪਾਂ ਜੋ ਪਾਊਡਰ ਹੈ ਉਹਦੇ ਵਿੱਚ ਖਜੂਰ ਪਾ ਕੇ ਬਾਕੀ ਦਾ ਪਾਊਡਰ ਉਹਦੇ ਉੱਪਰ ਪਾਵਾਂਗੇ। ਮੈਂ ਇਹਦੇ ਵਿੱਚ ਥਾਲੀ ਵਿੱਚ ਸੌਰੀ ਕੱਢ ਲਿਆ ਹੋਇਆ ਹੈ ਪਾਊਡਰ ਤੇ ਉਹਦੇ ਉੱਪਰ ਮੈਂ ਖਜੂਰ ਕੱਢ ਦਿੱਤੇ ਨੇ। ਤੁਸੀਂ ਚਾਹੋ ਤਾਂ ਇਹਨੂੰ ਇਸੇ ਤਰ੍ਹਾਂ ਮਿਕਸ ਕਰਕੇ ਪੰਜੀਰੀ ਦੇ ਰੂਪ ਵਿੱਚ ਵੀ ਖਾ ਸਕਦੇ ਜੇ, ਪਰ ਜੇਕਰ ਤੁਸੀਂ ਪਿੰਨੀਆਂ ਬਣਾਉਣੀਆਂ ਹੋਣ ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਮਿਹਨਤ ਹੋਰ ਕਰਕੇ ਪਿੰਨੀਆਂ ਬਣਾ ਸਕਦੇ ਜੇ। ਮੈਂ ਇਹਨੂੰ ਚੰਗੀ ਤਰ੍ਹਾਂ ਇਸ ਵੇਸਣ ਦੇ ਵਿੱਚ ਮਿਕਸ ਕਰ ਦਾਂਗੀ। ਜਦੋਂ ਇਹ ਥੋੜ੍ਹਾ ਜਿਹਾ ਮਿਕਸ ਹੋ ਜਾਏਗਾ, ਬਾਕੀ ਦਾ ਜੋ ਆਪਾਂ ਚਣਿਆਂ ਦਾ ਵੇਸਣ ਹੈ ਉਹ ਵੀ ਇਹਦੇ ਉੱਪਰ ਪਾ ਦਾਂਗੇ। ਜੇਕਰ ਤੁਹਾਨੂੰ ਇਹ ਜ਼ਿਆਦਾ ਸੁੱਕਾ ਲੱਗੇ, ਤੁਸੀਂ ਇਹਦੇ ਵਿੱਚ ਜਾਂ ਤਾਂ ਇੱਕ ਦੋ ਚਮਚ ਮਲਾਈ ਪਾ ਸਕਦੇ ਜੇ, ਜਾਂ ਫਿਰ ਤੁਸੀਂ ਥੋੜ੍ਹਾ ਜ਼ਿਆਦਾ ਪਿੰਨੀਆਂ ਬਣਾਉਂਦੇ ਪਏ ਜੇ, ਲੰਬੇ ਸਮੇਂ ਤੱਕ ਸਟੋਰ ਕਰਨੀਆਂ ਨੇ, ਤਾਂ ਤੁਸੀਂ ਇਹਦੇ ਵਿੱਚ ਦੇਸੀ ਘਿਓ ਇੱਕ ਚਮਚ ਪਾ ਸਕਦੇ ਜੇ। ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲਦੇ ਹੋਏ ਆਪਾਂ ਸਾਰੇ ਹੀ ਖਜੂਰਾਂ ਨੂੰ ਇਸ ਚਣਿਆਂ ਦਾ ਜੋ ਆਪਾਂ ਵੇਸਣ ਬਣਾਇਆ ਹੈ ਇਹਦੇ ਵਿੱਚ ਮਿਕਸ ਕਰ ਦਾਂਗੇ। ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਆਪਾਂ ਨੂੰ ਸੁੱਕਾ ਸੁੱਕਾ ਲੱਗਦਾ ਹੈ, ਪਰ ਜਦੋਂ ਇਹਨੂੰ ਆਪਾਂ ਦੋ ਮਿੰਟ ਇਸੇ ਤਰ੍ਹਾਂ ਮਿਕਸ ਕਰਦੇ ਹਾਂ ਹੱਥਾਂ ਨਾਲ ਦਬਾਉਂਦੇ ਹੋਏ, ਤਾਂ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਹੈ। ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜੇਕਰ ਤੁਹਾਨੂੰ ਇਹ ਜ਼ਿਆਦਾ ਸੁੱਕਾ ਲੱਗੇ, ਤੁਸੀਂ ਇਹਦੇ ਵਿੱਚ ਘਿਓ ਪਾ ਸਕਦੇ ਜੇ।
ਦੋਨੋਂ ਹੀ ਚੀਜ਼ਾਂ ਜੋ ਆਪਾਂ ਪਿੰਨੀਆਂ ਬਣਾਉਣ ਵਾਸਤੇ ਵਰਤੀਆਂ ਨੇ, ਦੋਨਾਂ ਦੇ ਆਪਣੇ ਆਪਣੇ ਬਹੁਤ ਹੀ ਵਧੀਆ ਫਾਇਦੇ ਹੁੰਦੇ ਨੇ ਸਾਡੀ ਸਿਹਤ ਨੂੰ। ਮੈਨੂੰ ਇਹ ਥੋੜ੍ਹਾ ਜਿਹਾ ਮਿਕਸਚਰ ਸੁੱਕਾ ਲੱਗਦਾ ਪਿਆ ਸੀ, ਮੈਂ ਇੱਕ ਚਮਚ ਦੇਸੀ ਘਿਓ ਗਰਮ ਕਰਕੇ ਪਾ ਦਿੱਤਾ ਏ ਤਾਂ ਜੋ ਮੈਨੂੰ ਇਹਦੀਆਂ ਪਿੰਨੀਆਂ ਬਣਾਉਣੀਆਂ ਥੋੜ੍ਹੀਆਂ ਸੌਖੀਆਂ ਹੋ ਜਾਣ। ਜੇਕਰ ਤੁਹਾਨੂੰ ਇਹ ਜ਼ਿਆਦਾ ਸੁੱਕਾ ਲੱਗੇ, ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹੇ ਜਿਹੇ ਖਜੂਰ ਹੋਰ ਗ੍ਰਾਈਂਡ ਕਰਕੇ ਮਿਕਸ ਕਰ ਸਕਦੇ ਜੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਹ ਪਿੰਨੀਆਂ ਬਣਾਉਣ ਵਾਸਤੇ ਬਿਲਕੁਲ ਰੈਡੀ ਆ। ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਦੇਖਣ ਨੂੰ ਇਹ ਸੁੱਕਾ ਲੱਗਦਾ ਪਿਆ, ਜਦੋਂ ਤੁਸੀਂ ਹੱਥਾਂ ਨਾਲ ਚੰਗੀ ਤਰ੍ਹਾਂ ਦਬਾ ਕੇ ਇਹਦੀ ਪਿੰਨੀ ਬਣਾਓਗੇ ਤੇ ਇਹਦੀ ਪਿੰਨੀ ਆਸਾਨੀ ਨਾਲ ਬਣ ਜਾਏਗੀ, ਕਿਉਂਕਿ ਆਪਾਂ ਇਹਦੇ ਵਿੱਚ ਘਿਓ ਦੀ ਵੀ ਵਰਤੋਂ ਨਹੀਂ ਕੀਤੀ, ਸਿਰਫ ਇੱਕ ਚਮਚ ਘਿਓ ਆਪਾਂ ਲਾਸਟ ਤੇ ਪਾਇਆ ਸੀ। ਜੇਕਰ ਆਪਾਂ ਚਣਿਆਂ ਨੂੰ ਜਦੋਂ ਆਪਾਂ ਗ੍ਰਾਈਂਡ ਕੀਤਾ ਘਿਓ ਵਿੱਚ ਭੁੰਨ ਲੈਂਦੇ ਤਾਂ ਇਹ ਪਿੰਨੀਆਂ ਬਹੁਤ ਜਲਦੀ ਬਣ ਜਾਣੀਆਂ ਸੀ, ਪਰ ਜਿਸ ਤਰ੍ਹਾਂ ਆਪਾਂ ਘਿਓ ਦੀ ਵਰਤੋਂ ਵੀ ਨਹੀਂ ਸੀ ਕਰਨੀ, ਖੰਡ ਦੀ ਵਰਤੋਂ ਵੀ ਨਹੀਂ ਸੀ ਕਰਨੀ, ਤਾਂ ਤਾਂ ਆਪਾਂ ਨੂੰ ਇਹ ਪਿੰਨੀਆਂ ਬਣਾਉਣ ਵਿੱਚ ਥੋੜ੍ਹੀ ਜਿਹੀ ਮਿਹਨਤ ਕਰਨੀ ਪਏਗੀ, ਪਰ ਇਹ ਆਸਾਨੀ ਨਾਲ ਬਣ ਜਾਂਦੀਆਂ ਨੇ। ਥੋੜ੍ਹਾ ਜਿਹਾ ਤੁਸੀਂ ਹੱਥਾਂ ਨਾਲ ਦਬਾਉਂਦੇ ਹੋਏ ਇਹਦੀ ਪਿੰਨੀ ਤਿਆਰ ਕਰ ਲਓ। ਤੁਸੀਂ ਇਹਨਾਂ ਪਿੰਨੀਆਂ ਨੂੰ ਸਰਦੀਆਂ ਦੇ ਵਿੱਚ ਬਣਾ ਕੇ ਜ਼ਰੂਰ ਖਾਓ, ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ ਸਾਡੀ ਸਿਹਤ ਨੂੰ। ਬਣਾਉਣੀਆਂ ਵੀ ਬਹੁਤ ਜ਼ਿਆਦੀਆਂ ਆਸਾਨ ਨੇ, ਸਿਰਫ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ ਪਿੰਨੀਆਂ ਬਣਾਉਣ ਵਾਸਤੇ। ਬਸ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਚਣਿਆਂ ਨੂੰ ਭੁੰਨ ਲੈਣਾ ਹੈ, ਸੁੱਕਾ ਹੀ ਭੁੰਨਣਾ ਹੈ। ਜੇਕਰ ਤਾਂ ਤੁਸੀਂ ਚਾਹੁੰਦੇ ਜੇ ਤਾਂ ਇਹਦੇ ਵਿੱਚ ਡਰਾਈ ਫਰੂਟਸ ਪਾ ਸਕਦੇ ਜੇ, ਪਰ ਜੇਕਰ ਤੁਸੀਂ ਡਰਾਈ ਫਰੂਟ ਨਹੀਂ ਪਾਉਣਾ ਚਾਹੁੰਦੇ, ਤੁਸੀਂ ਇਕੱਲੇ ਹੀ ਚਣਿਆਂ ਨੂੰ ਭੁੰਨ ਸਕਦੇ ਜੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਚਾਹੋ ਤਾਂ ਚਣਿਆਂ ਦੀ ਜਗ੍ਹਾ ਤੇ ਵੇਸਣ ਨੂੰ ਵੀ ਸੁੱਕਾ ਭੁੰਨ ਕੇ ਉਹਦੇ ਵਿੱਚ ਇਸੇ ਤਰ੍ਹਾਂ ਖਜੂਰ ਮਿਕਸ ਕਰਕੇ ਤਾਂ ਤੁਸੀਂ ਇਹਦੀਆਂ ਪਿੰਨੀਆਂ ਬਣਾ ਸਕਦੇ ਜੇ। ਇਹ ਪਿੰਨੀਆਂ ਸਾਡੀ ਸਿਹਤ ਨੂੰ ਬਹੁਤ ਸਾਰੇ ਫਾਇਦੇ ਦਿੰਦੀਆਂ ਨੇ ਤੇ ਬਣਦੀਆਂ ਵੀ ਬਹੁਤ ਜਲਦੀ ਨੇ। ਬਿਨਾਂ ਖੰਡ ਤੋਂ, ਬਿਨਾਂ ਗੁੜ ਤੋਂ, ਬਿਨਾਂ ਮਿਸ਼ਰੀ ਤੋਂ ਆਪਾਂ ਇਹ ਪਿੰਨੀਆਂ ਬਣਾ ਕੇ ਤਿਆਰ ਕੀਤੀਆਂ ਨੇ ਤੇ ਘਿਓ ਦੀ ਵਰਤੋਂ ਵੀ ਤੁਸੀਂ ਇਹਦੇ ਵਿੱਚ ਬਿਲਕੁਲ ਨਾ ਕਰੋ। ਤੁਸੀਂ ਦੇਖੋ ਕਿੰਨੀਆਂ ਸੌਫਟ ਜਿਹੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਜੀ ਇਹੋ ਜਿਹੀ ਇੱਕ ਹੋਰ ਵੀਡੀਓ ਦੇ ਨਾਲ।